ਮੇਰਾ ਨਾਮ ਕੇਸ਼ ਕੁਮਾਰ ਹੈ ਜੀ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਉਹ ਆਉਂਦਿਆਂ ਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੇ ਪੁੱਛਿਆ ਕਿ ਪਾਪਾ ਕਿੱਥੇ ਨੇ ਤੁਸੀਂ ਕਿੱਥੇ ਹੋ ਮੈਂ ਜਸਟ ਪਿੱਛੇ ਸੀਗਾ ਆ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੈਨੂੰ ਦੱਸੋ ਕਾਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਪ ਆ ਇਹਨੂੰ ਉੱਥੇ ਦੇਖੋ ਵੈਪਨ ਵੀ ਖੋਇਆ ਵਾ ਵੈਪਨ ਵੀ ਅਸੀਂ ਇਹ ਚਾਬੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ ਡੀਵੀਆਰ ਵੀ ਲੱਗੇ ਤਵੇ ਹੱਥ ਤੇ ਸਾਡ ਮੇਰੇ ਹੱਥ ਦੇ ਸਾਡ ਉਹਦੇ ਕੋਲ ਵੈਪਨ ਖੋਣਦੇ ਆ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਕਿਵੇਂ ਜੋਗ ਤੁਹਾਡੇ ਬੱਚੇ ਦੀ ਗਦੇਰੀ ਵਿੱਚ ਤੁਹਾਡੀ ਵੀ ਜਾਨ ਬਚ ਗਈ ਉਹ ਇਹ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ ਕੰਮ ਇਹਦਾ ਉਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕੋਈ ਕਾਲ ਆਈ ਹੋਵੇ ਕਿਸੇ ਨਾਲ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆ ਜੇ ਨਾ ਆਓ ਜੀ ਸਾਡੀ ਜਵਾਨੀਆਂ ਦੇ ਕਿ ਆਓ ਜੀ ਕਿੱਧਰ ਆਇਓ ਕਦੀ ਵੀ ਕਿਸੇ ਨੂੰ ਜੂਣੀ ਪੈਣੀ ਜ਼ਖਮੀ ਅ 第三 ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗਲੀ ਹੋ ਸਕਦਾ ਮਤਲਬ ਕੋਈ ਨਾ ਕੋਈ ਚੱਲੀ ਚੱਲੀ ਜਖਮੀ ਵੀ ਹੋਏਗੇ ਤੇ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਰੇ ਕਰਿਆਨੇ ਵਾਲੇ ਫੇਰ ਰੋਡ ਤੇ ਉਹਨਾਂ ਦੀ ਗੋਲੀ ਚੱਲੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਜਲਾਈ ਤੇ ਇਹਨਾਂ ਦੇ ਬਿਆਨ ਹਾਸਲ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣ ਉਹਨਾਂ ਫਰਾਂਗੇ ਕਿੰਨੇ ਬੰਦੇ ਇੱਕ ਹੀ ਬੰਦਾ ਪਤਾ ਲੱਗਾ ਜੀ ਉਹਨੂੰ ਨਹੀਂ ਮਿਲਿਆ ਆਪਾਂ ਮਾਨੂੰ ਇੱਕ ਬੰਦਾ ਪੜ ਲੱਗਾ ਜਖਮੀ ਹੋਇਆ ਉਹ ਕੋਈ ਚਲਾਣ ਵਾਲਾ ਫੜਿਆ ਵੀ ਹੈ ਕੋਈ ਫਿਰ ਹਾਲ ਤੇ ਕੋਈ ਇਹੋ ਜੀ ਗੱਲ ਨਹੀਂ ਆ ਗਈ ਜੋ ਫੜਿਆ ਉਹ ਫੜਿਆ ਗਿਆ ਇਹ ਦੁਕਾਨ ਦਾ ਮਾਲਕ ਨਾਲੋਂ ਜੇ ਕੋਈ ਪਾਰਟ ਆਊਗਾ ਤਾਂ ਮੈਂ ਸਾਂਝਾ ਕਰ ਲਾਂਗੇ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫਨ ਦੀ ਉਹਨੇ ਇਹਨਾਂ ਦੇ ਕੀਤੀ ਹੈ ਹਾਂਜੀ ਸੀ ਵੀ ਪੁਲੇ ਜ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹ ਜਿਹੜਾ ਗੋਲੀ ਚੜਾਉਣ ਦੀ ਕੋਸ਼ਿਸ਼ ਕੀਤੀ ਉਹ ਫੜ ਲਿਆ ਉਹ ਬਾਕੀ ਅਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜਾ ਦੋਸ਼ੀ ਉਸ ਦਾ